ਸੱਜਣੋ, ਇੱਕ ਵੀਡੀਓ ਕਵਰ ਕਰ ਲਈ ਬੁਰਜ ਨੱਥੋਕੇ, ਦੋ ਐਨੀਮਲ ਵਿਕਰੀ ਵਾਲੇ ਆ ਹੈਪੀ ਕੋਲੇ। ਇੱਕ ਵੈੜ ਜਾਇਜ਼ ਰੇਟ ਦੀ ਆ ਬਿਲਕੁਲ, ਸੂਣ ਵਾਲੀ ਹਫਤੇ ਦੀ ਕੱਚੀ, ਤੇ ਆ ਮੀਣੀ ਮੈਂਹ ਦੀ ਚਵਾਈ ਤੁਹਾਨੂੰ ਵਿਖਾਤੀ। ਹੈਪੀ, ਓਕੇ ਰਿਪੋਰਟ ਆ ਨਾ?
ਬਹੁਤ ਜ਼ਿਆਦੀ ਭਾਜੀ, ਚੋਣ ਚੰਗੀ ਇੱਧਰ।
ਚੋਣ ਚਾਣ ਓਕੇ ਜਮਾ ਹਨਾ, ਮੱਛੀ ਮੋਟਰ ਵਾਲਾ ਹੀ ਲੱਗਾ।
ਦੋ ਦੀ ਮੋਟਰ ਹੀ ਆ ਤੇ।
ਦੋ ਦੀ ਮੋਟਰ ਆ ਤੇ ਮੀਣੀ ਆ।
ਮੀਣੀ।
ਮਗਰ ਕੱਟੀ।
ਮਗਰ ਵੀ ਕੱਟੀ, ਸੂਆ।
ਦੁੱਧ ਹੁਣ ਕਿੰਨਾ ਮੰਨ ਕੇ ਅਗਲਾ ਸੌਦਾ ਕਰਿਆ?
12 ਕਿਲੋ ਮੰਨ ਕੇ ਲਵੇ ਭਾਜੀ।
12 ਕਿਲੋ ਮੰਨ ਕੇ ਲੈ ਲਈ ਹਨਾ।
ਬਸ ਜੀ।
ਤੇ ਰੇਟ ਇਹਦਾ ਕਿੰਨੇ ਦੀ ਦੇਤੀ?
ਰੇਟ ਭਾਵੇਂ 1.30 35 ਜੋ ਮਰਜ਼ੀ ਕਰ ਲਈਏ, ਇੱਕ ਵੀਹ ਚੋਂ 2000 ਛੋੜ ਆ।
1 ਲੱਖ ਤੇ 18,000 ਦੀ ਦੇਤੀ।
ਲੈਣਾ ਵਾ ਜਿਹੜੇ ਬੁੱਝ ਪਾਉਣੇ ਆਪਾਂ।
ਬੋਝੇ ਚ ਪਾਉਣੇ ਆ ਗਿਣ ਕੇ।
ਹਾਂ।
ਬੋਝੇ ਚ। ਓਕੇ। ਤੇ ਗਾਂ ਕਿੰਨੇ ਦੀ ਕਹਤੀ? 2 ਘੱਟ 40 ਦੀ?
ਦੋ ਘੱਟ 40 ਦੀ, ਮੁੱਲ 45 50 ਜੋ ਮਰਜ਼ੀ ਕਰ ਲਈਏ, 40 ਚੋਂ ਦੋ ਛੋੜ।
40 ਚੋਂ ਦੋ, ਬੜੀ ਸੀਲ ਸਾਊ ਹਨਾ।
ਠੰਡੀ ਧੀਰੀ, ਸ਼ਹਿਦ ਆਉਂਦਾ ਜੀ।
ਸ਼ਹਿਦ ਆਉਂਦਾ। ਠੀਕ ਆ, ਠੀਕ ਆ। ਧੰਨਵਾਦ ਆ ਸੱਜਣੋ ਸ਼ਾਰਟ ਵੀਡੀਓ ਵੇਖਣ ਲਈ। ਓਕੇ ਰਿਪੋਰਟ, ਮੀਣੀ ਮੈਂਹ ਦੀ ਚਵਾਈ ਵਿਖਾਈ ਤੁਹਾਨੂੰ। ਧੰਨਵਾਦ।